ਉਹਨਾਂ ਨੇ ਐਲਾਨ ਕਰ ਦਿੱਤਾ ਕਿ ਅਸੀਂ ਲੁੱਟਣਾ ਹੈ, ਅਸੀਂ ਕੁੱਟਣਾ ਹੈ, ਸਾਨੂੰ ਮਾਰਨਾ ਪਵੇ, ਗੋਲੀ ਨਾਲ ਮਾਰਨਾ ਪਵੇ, ਸੁੱਟ ਕੇ ਮਾਰਨਾ ਪਵੇ, ਡਰੋਨਾਂ ਨਾਲ ਹੀ ਬੰਬ ਮਾਰਨਾ ਪਏ, ਮਜ਼ਾਕ ਕੇ ਮਾਰਨੀਆਂ, ਪਰ ਅਸੀਂ ਮਾਰਨਾ ਤੇ ਅਸੀਂ ਇਸ ਜ਼ਮੀਨ ਧਰਤੀ ਦੇ ਉੱਤੇ ਕਾਬਜ਼ ਹੋਣਾ। ਤਾਂ ਜਦੋਂ ਪੰਜਾਬ ਦੇ ਵਿੱਚ ਜ਼ਮੀਨ ਖੋਹਣ ਲਈ ਆਏ ਹੋਏ ਨੇ, ਤਾਂ ਅਸੀਂ ਜਿੰਨੇ ਲੁੱਟੇ ਜਾ ਰਹੇ ਹਾਂ, ਜਿੰਨੇ ਕੁੱਟੇ ਜਾ ਰਹੇ, ਜਿੰਨੇ ਮਾਰੇ ਜਾ ਰਹੇ ਹਾਂ, ਅਸੀਂ ਇੱਕ ਸਾਂਝ ਪਾ ਲਈਏ। ਚਾਹੇ ਬੰਦੂਕ ਨਾਲ ਲੜਨ ਵਾਲੇ ਹੋਣ, ਚਾਹੇ ਡਾਂਗ ਨਾਲ ਲੜਨ ਵਾਲੇ ਹੋਣ, ਚਾਹੇ ਕਲਮਾਂ ਨਾਲ ਲੜਨ ਵਾਲੇ ਹੋਣ, ਚਾਹੇ ਮਾਈਕ ਤੇ ਕੈਮਰਾ ਚੱਕ ਕੇ ਲੜਨ ਵਾਲੇ ਹੋਣ, ਉਹ ਸਾਰੇ ਇਕੱਠੇ ਆਪਦੀ ਜ਼ਮੀਨ ਦੀ ਉਵੇਂ ਰਾਖੀ ਕਰ ਰਹੇ ਨੇ ਜਿਵੇਂ ਤੁਸੀਂ ਕਰ ਰਹੇ ਹੋ। ਤਾਂ ਉਹਨਾਂ ਨੂੰ ਘੇਰ ਕੇ ਮਾਰਿਆ ਜਾ ਰਿਹਾ, ਉਹਨਾਂ ਤੇ ਡਰੋਨ ਹਮਲੇ ਸੁੱਟੇ ਜਾ ਰਹੇ। ਔਰਤਾਂ ਨਾਲ ਜਦੋਂ ਬਲਾਤਕਾਰ ਹੁੰਦੇ ਨੇ ਤਾਂ ਫੇਰ ਉਹ ਕੀ ਕਰਦੇ ਨੇ? ਫਿਰ ਉਹ ਸਾਡੇ ਬਾਬੇ ਦਾ ਦੱਸਿਆ ਹੋਇਆ ਕਿ ਚੂੰ ਕਰ ਅੱਜ ਹਮ ਹੀਲਤੇ ਦਰ ਗੁਜ਼ਸ਼ਤ, ਹਲਾਲ ਅਸਤ ਬਰਦਮ ਬਾ ਸ਼ਮਸ਼ੀਰ ਦਸਤ। ਫਿਰ ਉਹਨਾਂ ਨੇ ਹਥਿਆਰ ਜਿੰਨੇ ਚਾਹੇ ਲੋਕ ਜਿੰਨੇ ਵੀ ਵਖਰੇਵੇਂ ਹੋਣ, ਕਿਉਂਕਿ ਦੁਸ਼ਮਣ ਦਾ ਦੁਸ਼ਮਣ ਦੋਸਤ ਹੁੰਦਾ। ਜਿਹੜਾ ਵੀ ਬੰਦਾ ਪੰਜਾਬ ਅੰਦਰ ਇਹ ਸੋਚਦਾ ਕਿ ਪੰਜਾਬ ਮੁਕਤੀ ਹੋਣੀ ਚਾਹੀਦੀ ਹੈ ਪੰਜਾਬ ਦੀ, ਉਹ ਚਾਹੇ ਸਿੱਖ ਹੋਵੇ, ਕਾਮਰੇਡ ਹੋਵੇ, ਮੁਸਲਮਾਨ ਹੋਵੇ, ਹਿੰਦੂ ਹੋਵੇ, ਉਹ ਇਕੱਠਾ ਹੋ ਜਾਵੇ। ਜੇ ਪੰਜਾਬੀ ਇਕੱਠੇ ਹੋ ਗਏ, ਅਸੀਂ ਬਿਹਾਰੀਆਂ ਨੂੰ ਲੈ ਲਵਾਂਗੇ, ਬੰਗਾਲੀਆਂ ਨੂੰ ਲੈ ਲਵਾਂਗੇ, ਮਰਾਠੀਆਂ ਨੂੰ ਲੈ ਲਵਾਂਗੇ, ਕੰਨੜਾਂ ਨੂੰ ਲੈ ਲਵਾਂਗੇ, ਤਾਮਿਲਾਂ ਨੂੰ ਲੈ ਲਵਾਂਗੇ, ਆਦੀਵਾਸੀਆਂ ਨੂੰ ਲਾ। ਜੇ ਅਸੀਂ ਨਾ ਲੜੇ ਅਸੀਂ ਨਹੀਂ ਬਚਣਾ, ਤੇ ਜੇ ਲੜ ਪਏ ਤੇ ਮਰਨਾ ਤਾਂ ਉਵੇਂ ਵੀ ਹੈ। ਹੋ ਸਕਦਾ ਫਿਰ ਸੱਤਾ ਹੀ ਪਲਟ ਹੋ ਜਾਵੇ ਤੇ ਸੱਚੀ ਮੁੱਚੀ ਕਿਸਾਨਾਂ ਮਜ਼ਦੂਰਾਂ ਦਾ ਰਾਜ ਆ ਜਾਵੇ, ਤੇ ਉਹਦੇ ਲਈ ਤੁਰਨਾ ਪੈਣਾ ਭਰਾਵੋ। ਇਸ ਤਰ੍ਹਾਂ ਵੀ ਰਾਤ ਨੂੰ ਰੁਸ਼ਨਾਉਂਦੇ ਰਹੇ ਨੇ ਲੋਕ, ਦਹਿਕਦੇ ਅੰਗਿਆਰਾਂ ਤੇ ਸੌਂਦੇ ਰਹੇ ਨੇ ਲੋਕ। ਜਦੋਂ ਇੰਨਾ ਹਨੇਰ ਛਾ ਰਿਹਾ ਹੋਵੇ ਤੇ ਉਦੋਂ ਜਿਹੜੇ ਦਹਿਕਦੇ ਅੰਗਿਆਰਾਂ ਤੇ ਸੌਂ ਕੇ ਬਹਿ ਕੇ ਰਾਤ ਨੂੰ ਰੁਸ਼ਨਾ ਰਹੇ ਨੇ, ਆਓ ਸਭ ਤੋਂ ਪਹਿਲਾਂ ਉਹਨਾਂ ਨੂੰ ਸਜਦਾ ਕਰੀਏ। ਹਕੂਮਤੀ ਜ਼ਬਰ ਨਾਲ ਮਾਰੇ ਜਾ ਰਹੇ ਮਾਓਵਾਦੀ ਗਰੀਲਿਆਂ ਜ਼ਿੰਦਾਬਾਦ। ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਜਾ ਰਹੇ ਅੱਤਵਾਦੀ ਕਿਸਾਨ ਮਜ਼ਦੂਰ ਜ਼ਿੰਦਾਬਾਦ। ਸਤਿਕਾਰਯੋਗ ਸਾਥੀਓ, ਜਦੋਂ ਇਹ ਗੱਲ ਕਾਫੀ ਸਮਾਂ ਪਹਿਲਾਂ ਸੁਣਦੇ ਸੀ ਕਿ ਜੰਗਲ ਦੇ ਵਿੱਚ, ਜੰਗਲੀ ਏਰੀਏ ਦੇ ਵਿੱਚ ਆਦੀਵਾਸੀਆਂ ਤੋਂ ਜਲ, ਜੰਗਲ, ਜ਼ਮੀਨ ਖੋਹਿਆ ਜਾ ਰਿਹਾ ਹੈ, ਤੇ ਅਸੀਂ ਸੋਚਦੇ ਸੀ ਕਿ ਕਿਵੇਂ ਖੋਹਿਆ ਜਾ ਰਿਹਾ ਹੈ। ਉਹਦਾ ਅੱਜ ਸਿਰਫ ਉੱਥੇ ਹੀ ਨਹੀਂ, ਉਹਦਾ ਰੂਪ ਅਸੀਂ ਇੱਥੇ ਵੀ ਵੇਖ ਰਹੇ ਹਾਂ।
ਸਾਨੂੰ ਕਹਿ ਦਿੱਤਾ ਜਾਂਦਾ ਕਿ ਆ ਜਿਹੜਾ ਪਾਣੀ ਹੈ ਦਰਿਆ ਦਾ, ਇਹਦੀ ਨਹਿਰ ਕੱਢ ਕੇ ਹਰਿਆਣੇ ਨੂੰ ਪਾਣੀ ਦੇਣਾ ਹੈ। ਦੇਣਾ ਜਾਂ ਨਹੀਂ ਦੇਣਾ, ਉਹ ਤਾਂ ਲੜਾਈ ਪਈ ਹੋਈ ਹੈ, ਪਰ ਸਾਡਾ ਇੱਥੋਂ ਦਾ ਪਾਣੀ, ਧਰਤੀ ਹੇਠਲਾ ਪਾਣੀ ਬੋਤਲਾਂ 'ਚ ਬੰਦ ਕਰਕੇ ਵੇਚਣ ਦਾ ਅਧਿਕਾਰ ਪ੍ਰਾਈਵੇਟ ਕੰਪਨੀਆਂ ਨੂੰ ਕਿਹਨੇ ਦੇ ਦਿੱਤਾ? ਕੌਣ ਦੇ ਰਿਹਾ? ਅਸੀਂ ਮੰਗ ਕਰਦੇ ਹਾਂ ਸਾਡੀਆਂ ਫਸਲਾਂ ਦੀ ਐਮਐਸਪੀ ਸਾਨੂੰ ਮਿਲੇ। ਉਹਦੀ ਲੁੱਟ ਕਰਕੇ ਮੁਨਾਫਾ ਕੌਣ ਕਮਾ ਜਾਂਦਾ? ਬਿਲਕੁਲ ਇਸੇ ਤਰ੍ਹਾਂ ਉਹ ਜਿਹੜੇ ਲੋਕ, ਕਿਉਂਕਿ ਸਾਡਾ ਇੱਥੇ ਫਸਲ ਪੈਦਾ ਕਰਕੇ ਜੇ ਵੇਚਣਾ ਸਾਡੀ ਜ਼ਰੂਰਤ ਹੈ, ਜੇ ਲੋੜ ਹੈ, ਤਾਂ ਉੱਥੇ ਜਿਹੜੇ ਜੰਗਲ ਨੇ ਉਹਨਾਂ ਦੇ ਵਿੱਚੋਂ ਜੜੀ ਬੂਟੀਆਂ ਜਾਂ ਹੋਰ ਚੀਜ਼ਾਂ ਲਿਆ ਕੇ ਆਪਦਾ ਗੁਜ਼ਾਰਾ ਕਰਨਾ ਤੇ ਅੱਗੇ ਮੰਡੀ ਦੀ ਜ਼ਰੂਰਤ ਲਈ ਲੈ ਕੇ ਆਉਣਾ ਉਹਨਾਂ ਲੋਕਾਂ ਦੀ ਲੋੜ ਹੈ। ਤੇ ਜਦੋਂ ਇਹ ਕਾਨੂੰਨ ਬਣਾ ਦਿੰਦੇ ਨੇ ਕਿ ਇੱਥੋਂ ਦਾ ਪਾਣੀ ਬੋਤਲਾਂ 'ਚ ਭਰ ਕੇ ਪ੍ਰਾਈਵੇਟ ਕੰਪਨੀ ਫਲਾਣੀ ਵੇਚੂਗੀ, ਤਾਂ ਉਹ ਖੋਹ ਰਹੇ ਹੁੰਦੇ ਨੇ। ਜਦੋਂ ਇਹ ਕਾਨੂੰਨ ਲੈ ਆਉਂਦੇ ਨੇ ਕਿ ਇਸ ਪੰਜਾਬ ਦੀ ਜ਼ਰਖੇਜ਼ ਮਿੱਟੀ ਨੂੰ ਫਲਾਣੀ ਕੰਪਨੀ ਨੂੰ ਦੇ ਦਿੱਤਾ ਜਾਊਗਾ, ਭਾਰਤਮਾਲਾ ਪ੍ਰੋਜੈਕਟ ਨੂੰ ਦੇ ਦਿੱਤਾ ਜਾਊਗਾ ਜਾਂ land pooling ਪਾਲਿਸੀ ਲਿਆ ਕੇ ਇੱਥੇ ਸ਼ਹਿਰੀਕਰਨ ਕਰ ਦਿੱਤਾ ਜਾਊਗਾ, ਤਾਂ ਇਸ ਤਰ੍ਹਾਂ ਨਾਲ ਖੋਹਿਆ ਜਾਂਦਾ ਤੇ ਅਸੀਂ ਉਹਦਾ ਵਿਰੋਧ ਕਰਨ ਲਈ ਇਕੱਠੇ ਹੁੰਨੇ ਆ। ਸਾਡੇ ਕੋਲ ਥੋੜੇ ਬਹੁਤੇ ਸਹੂਲਤਾਂ ਹੈਗੀਆਂ ਨੇ ਮੀਡੀਆ ਦੀਆਂ, ਅਸੀਂ ਆਪਦੇ ਟਰੈਕਟਰ ਸੜਕਾਂ ਤੇ ਉਤਾਰ ਦਿੰਨੇ ਆ, ਅਸੀਂ ਆਪਣੇ ਮੋਟਰਸਾਈਕਲ ਉਤਾਰ ਦਿੰਨੇ ਆ, ਅਸੀਂ ਵੱਡੇ ਵੱਡੇ ਧਰਨੇ ਮਾਰ ਕੇ ਬੈਠ ਜਾਂਦੇ ਆ, ਪਰ ਵਿਕਾਸ ਦੇ ਨਾਂ ਤੇ ਜਦੋਂ ਜੰਗਲ ਦੇ ਦਰਿਆਵਾਂ ਨੂੰ ਇਹ ਬੋਤਲਾਂ 'ਚ ਭਰ ਕੇ ਵੇਚਣਾ ਚਾਹੁੰਦੇ ਨੇ, ਤਾਂ ਉਹ ਆਦੀਵਾਸੀ ਕਿਸਾਨ ਉਹ ਰਾਖੀ ਕਰਨ ਆਉਂਦੇ ਨੇ, ਕਿਉਂਕਿ ਉਹਨਾਂ ਦੀ ਜ਼ਰੂਰਤ ਹੈ ਪਾਣੀ। ਜਦੋਂ ਸੜਕਾਂ ਕੱਢਣ ਦੇ ਨਾਂ ਤੇ ਉਹਨਾਂ ਰੁੱਖਾਂ ਨੂੰ, ਕੀਮਤੀ ਲੱਕੜਾਂ ਨੂੰ ਵੱਢ ਕੇ, ਜੰਗਲਾਂ ਨੂੰ ਤਬਾਹ ਕਰਕੇ ਵੇਚਿਆ ਜਾਂਦਾ, ਤਾਂ ਰੋਕਣ ਆਉਂਦੇ ਨੇ ਕਿਉਂਕਿ ਉਹਨਾਂ ਦੀ ਲੋੜ ਹੈ। ਉਹ ਧਰਤੀ ਜਿੱਥੇ ਥੱਲੇ ਖਣਿਜ ਪਦਾਰਥ ਨੇ, ਇਹ ਕਹਿੰਦੇ ਨੇ ਕਿ ਅਸੀਂ ਵਿਕਾਸ ਕਰਨਾ, ਅਸੀਂ ਦੁਨੀਆ ਨੂੰ ਚੀਜ਼ਾਂ ਦੇਣੀਆਂ ਨੇ, ਉਹ ਚਾਹੇ ਖਣਿਜ ਪਦਾਰਥ ਨੇ, ਹੀਰੇ ਮੋਤੀ ਨੇ ਜਾਂ ਜੋ ਕੁਝ ਵੀ ਹੈ, ਤਾਂ ਉਹ ਲੋਕ ਰੋਕਣ ਆਉਂਦੇ ਨੇ ਕਿ ਸਾਡਾ ਇਹ ਘਰ ਹੈ, ਸਾਡਾ ਰਹਿਣ ਬਸੇਰਾ ਹੈ। ਤਾਂ ਜਦੋਂ ਰੋਕਣ ਆਉਂਦੇ ਨੇ ਤਾਂ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ, ਔਰਤਾਂ ਨਾਲ ਜਦੋਂ ਬਲਾਤਕਾਰ ਹੁੰਦੇ ਨੇ, ਤਾਂ ਫੇਰ ਉਹ ਕੀ ਕਰਦੇ ਨੇ? ਫਿਰ ਉਹ ਸਾਡੇ ਬਾਬੇ ਦਾ ਦੱਸਿਆ ਹੋਇਆ ਕਿ ਚੂੰ ਗਰ ਅਜ਼ ਹਮ ਹੀਲਤੇ ਦਰਗੁਜ਼ਸ਼ਤ ਹਲਾਲ ਅਸਤ ਬਰਦਮ ਬਾ ਸ਼ਮਸ਼ੀਰ ਦਸਤ। ਫਿਰ ਉਹਨਾਂ ਨੇ ਹਥਿਆਰ ਚੁੱਕੇ ਨੇ ਤੇ ਉਹਨਾਂ ਲੋਕਾਂ ਨੂੰ ਲੜਦਿਆਂ ਉੱਤੇ ਜਿਹੜੇ ਸੀਮਤ ਹਥਿਆਰਾਂ ਦੇ ਨਾਲ ਆਪਦੀ ਜ਼ਮੀਨ ਦੀ ਉਵੇਂ ਰਾਖੀ ਕਰ ਰਹੇ ਨੇ ਜਿਵੇਂ ਤੁਸੀਂ ਕਰ ਰਹੇ ਹੋ, ਤਾਂ ਉਹਨਾਂ ਨੂੰ ਘੇਰ ਕੇ ਮਾਰਿਆ ਜਾ ਰਿਹਾ, ਉਹਨਾਂ ਤੇ ਡਰੋਨ ਹਮਲੇ ਸੁੱਟੇ ਜਾ ਰਹੇ। ਤੇ ਅਸੀਂ ਸੋਚਦੇ ਸੀ ਕਿ ਸ਼ਾਇਦ ਉੱਥੇ ਸੁੱਟੇ ਜਾ ਰਹੇ ਨੇ, ਨਹੀਂ, ਇਹ ਅੱਜ ਦੁਨੀਆ ਪੱਧਰ ਦੇ ਉੱਤੇ ਦੁਨੀਆ ਪੱਧਰ ਦੇ ਉੱਤੇ ਜਿੰਨੇ ਲੁਟੇਰੇ ਨੇ ਇਕੱਠੇ ਹੋਏ ਹੋਏ ਨੇ, ਉਹ ਲੋਕਾਂ ਨੂੰ ਮਾਰ ਰਹੇ ਨੇ। ਭਲਾ ਕੀ ਕਸੂਰ ਹੈ ਯੂਕਰੇਨ ਦੇ ਲੋਕਾਂ ਦਾ, ਜਿੱਥੇ ਅਮਰੀਕਾ ਤੇ ਰਸ਼ੀਆ ਸਿੱਧੀ ਜੰਗ ਲੜ ਰਿਹਾ, ਉਹਨਾਂ ਨੂੰ ਉਜਾੜਿਆ ਜਾ ਰਿਹਾ। ਭਲਾ ਕੀ ਕਸੂਰ ਹੈ ਇਜ਼ਰਾਈਲ ਦੇ ਉਹਨਾਂ ਲੱਖਾਂ ਬੱਚਿਆਂ ਦਾ, ਜਿਨ੍ਹਾਂ ਦੀ ਘੇਰਾਬੰਦੀ ਕਰਕੇ ਉੱਪਰੋਂ ਬੰਬ ਸੁੱਟੇ ਜਾ ਰਹੇ ਨੇ, ਥੱਲੇ ਭੁੱਖ ਦੇ ਵਿੱਚ ਮਰ ਰਹੇ ਨੇ। ਉਹ ਪੱਤਰਕਾਰ ਰਿਪੋਰਟਾਂ ਲੈ ਕੇ ਆਉਂਦੇ ਨੇ, ਉਹਨਾਂ ਨੂੰ ਵੀ ਮਾਰਿਆ ਜਾ ਰਿਹਾ। ਉਹ ਰਿਪੋਰਟਾਂ ਲੈ ਕੇ ਆਉਂਦੇ ਨੇ ਕਿ ਜਦੋਂ ਬੱਚਾ ਜੰਮਿਆ ਸੀ ਉਦੋਂ ਭਾਰ ਜ਼ਿਆਦੇ ਸੀ ਤੇ ਅੱਜ ਭੁੱਖ ਦੇ ਨਾਲ ਉਹਦਾ ਭਾਰ ਘਟ ਗਿਆ। ਤੇ ਸ਼ਾਇਦ ਅਸੀਂ ਸੋਚਦੇ ਹਾਂ ਕਿ ਉਹ ਬੰਬ ਯੂਕਰੇਨ ਦੇ ਵਿੱਚ ਡਿੱਗਦਾ, ਅਸੀਂ ਸੋਚਦੇ ਹਾਂ ਕਿ ਉਹ ਬੰਬ ਇਜ਼ਰਾਈਲ ਦੇ ਵਿੱਚ, ਗਾਜ਼ਾ ਦੇ ਵਿੱਚ ਡਿੱਗ ਰਿਹਾ। ਨਹੀਂ, ਅਸੀਂ ਥੋੜਾ ਜਿਹਾ ਅੱਗੇ ਆਏ, ਸਾਨੂੰ ਲੱਗਿਆ ਕਿ ਉਹ ਜੰਗਲ ਦੇ ਵਿੱਚ ਡਿੱਗ ਰਿਹਾ। ਨਹੀਂ ਭਰਾਵੋ, ਸਾਨੂੰ ਲੱਗਿਆ ਕਿ ਉਹ ਛੈਲ ਸ਼ੰਭੂ ਤੇ ਖਨੌਰੀ ਤੇ ਡਰੋਨ ਰਾਹੀਂ ਡਿੱਗ ਰਿਹਾ। ਨਹੀਂ ਭਰਾਵੋ, ਆ ਦੋ ਕੁ ਮਹੀਨੇ ਪਹਿਲਾਂ ਸਾਡੇ ਫਿਰੋਜ਼ਪੁਰ ਬੈਠਿਆਂ ਦੇ ਸਿਰਾਂ ਦੇ ਉੱਤੋਂ ਦੀ ਡਰੋਨ ਲੰਘ ਕੇ ਗਏ ਨੇ। ਸੋ ਇਹ ਜਿਹੜੇ ਲੁੱਟਣ ਵਾਲੇ ਨੇ, ਉਹਨਾਂ ਨੇ ਐਲਾਨ ਕਰ ਦਿੱਤਾ ਕਿ ਅਸੀਂ ਲੁੱਟਣਾ ਹੈ, ਅਸੀਂ ਕੁੱਟਣਾ, ਸਾਨੂੰ ਮਾਰਨਾ ਪਵੇ, ਗੋਲੀ ਨਾਲ ਮਾਰਨਾ ਪਵੇ, ਜੇਲ੍ਹਾਂ 'ਚ ਸੁੱਟ ਕੇ ਮਾਰਨਾ ਪਵੇ, ਡਰੋਨਾਂ ਰਾਹੀਂ ਬੰਬ ਸੁੱਟ ਕੇ ਮਾਰਨਾ ਪਏ, ਮਿਜ਼ਾਈਲਾਂ ਸੁੱਟ ਕੇ ਮਾਰਨੀਆਂ, ਪਰ ਅਸੀਂ ਮਾਰਨਾ ਤੇ ਅਸੀਂ ਇਸ ਜ਼ਮੀਨ ਧਰਤੀ ਦੇ ਉੱਤੇ ਕਾਬਜ਼ ਹੋਣਾ। ਤਾਂ ਜਦੋਂ ਮਾਰਨ ਲਈ ਤਿਆਰ ਹੋਏ ਹੋਏ ਨੇ, ਤਾਂ ਫਿਰ ਸਾਡਾ ਫਰਜ਼ ਬਣਦਾ ਕਿ ਜਿੱਥੇ ਜਿੱਥੇ ਉਹ ਮਾਰ ਰਹੇ ਨੇ, ਜੋ ਇਜ਼ਰਾ ਜੋ ਗਾਜ਼ਾ 'ਚ ਮਾਰ ਰਹੇ ਨੇ ਬੱਚਿਆਂ ਨੂੰ ਭੁੱਖੇ, ਜੋ ਹਸਪਤਾਲ ਉਡਾ ਰਹੇ ਨੇ, ਜੋ ਜੰਗਲ ਦੇ ਆਦੀਵਾਸੀਆਂ ਨੂੰ ਮਾਰ ਰਹੇ ਨੇ, ਜੇ ਉਹ ਸਾਡੇ ਪੰਜਾਬ ਦੇ ਵਿੱਚ ਜ਼ਮੀਨ ਖੋਹਣ ਲਈ ਆਏ ਹੋਏ ਨੇ, ਤਾਂ ਅਸੀਂ ਜਿੰਨੇ ਲੁੱਟੇ ਜਾ ਰਹੇ ਹਾਂ, ਜਿੰਨੇ ਕੁੱਟੇ ਜਾ ਰਹੇ, ਜਿੰਨੇ ਮਾਰੇ ਜਾ ਰਹੇ ਹਾਂ, ਅਸੀਂ ਇੱਕ ਸਾਂਝ ਪਾ ਲਈਏ। ਚਾਹੇ ਬੰਦੂਕ ਨਾਲ ਲੜਨ ਵਾਲੇ ਹੋਣ, ਚਾਹੇ ਡਾਂਗ ਨਾਲ ਲੜਨ ਵਾਲੇ ਹੋਣ, ਚਾਹੇ ਕਲਮਾਂ ਨਾਲ ਲੜਨ ਵਾਲੇ ਹੋਣ, ਚਾਹੇ ਮਾਈਕ ਤੇ ਕੈਮਰਾ ਚੱਕ ਕੇ ਲੜਨ ਵਾਲੇ ਹੋਣ, ਉਹ ਸਾਰੇ ਇਕੱਠੇ ਹੋਣ, ਕਿਉਂਕਿ ਗੱਲ ਸਿਰਫ ਸਾਡੇ ਮਾਰੇ ਜਾਣ ਦੀ ਨਹੀਂ। ਜੇ ਅਸੀਂ ਇਕੱਠੇ ਹੋ ਜਾਈਏ, ਜੇ ਅਸੀਂ ਸਾਰੇ ਪੰਜਾਬੀ ਜਿੰਨੇ, ਚਾਹੇ ਸਾਡੇ ਜਿੰਨੇ ਵੀ ਵਖਰੇਵੇਂ ਹੋਣ, ਕਿਉਂਕਿ ਦੁਸ਼ਮਣ ਦਾ ਦੁਸ਼ਮਣ ਦੋਸਤ ਹੁੰਦਾ। ਜਿਹੜਾ ਵੀ ਬੰਦਾ ਪੰਜਾਬ ਅੰਦਰ ਇਹ ਸੋਚਦਾ ਕਿ ਪੰਜਾਬ ਮੁਕਤੀ ਹੋਣੀ ਚਾਹੀਦੀ ਹੈ ਪੰਜਾਬ ਦੀ, ਉਹ ਚਾਹੇ ਸਿੱਖ ਹੋਵੇ, ਕਾਮਰੇਡ ਹੋਵੇ, ਮੁਸਲਮਾਨ ਹੋਵੇ, ਹਿੰਦੂ ਹੋਵੇ, ਉਹ ਇਕੱਠਾ ਹੋ ਜਾਵੇ। ਜੇ ਪੰਜਾਬੀ ਇਕੱਠੇ ਹੋ ਗਏ, ਅਸੀਂ ਬਿਹਾਰੀਆਂ ਨੂੰ ਲੈ ਲਵਾਂਗੇ, ਬੰਗਾਲੀਆਂ ਨੂੰ ਲੈ ਲਵਾਂਗੇ, ਮਰਾਠੀਆਂ ਨੂੰ ਲੈ ਲਵਾਂਗੇ, ਕੰਨੜਾਂ ਨੂੰ ਲੈ ਲਵਾਂਗੇ, ਤਾਮਿਲਾਂ ਨੂੰ ਲੈ ਲਵਾਂਗੇ, ਆਦੀਵਾਸੀਆਂ ਨੂੰ ਨਾਲ ਲੈ ਲਵਾਂਗੇ। ਜਦੋਂ ਅਸੀਂ ਸਾਰੇ ਇਕੱਠੇ ਹੋ ਗਏ ਤਾਂ ਭਾਰਤ ਦੀ ਲਹਿਰ ਪੂਰੀ ਦੁਨੀਆ ਨੂੰ ਲੈ ਜਿਹੜਾ ਰਾਹ ਦਿਖਾਊਗੀ, ਚਾਹੇ ਇਜ਼ਰਾਈਲੀਆਂ ਨੂੰ ਹੋਣ, ਗਾਜ਼ਾ ਵਾਲਿਆਂ ਨੂੰ, ਚਾਹੇ ਯੂਕਰੇਨ ਵਾਲਿਆਂ ਨੂੰ, ਚਾਹੇ ਲੈਟਿਨ ਅਮਰੀਕਾ ਦੇ ਮੁਲਕਾਂ ਨੂੰ, ਜਾਂ ਹੋਰ ਜਿੰਨੇ ਵੀ ਤੀਜੀ ਦੁਨੀਆ ਦੇ ਮੁਲਕ ਨੇ, ਉਹ ਜਦੋਂ ਇਕੱਠੇ ਹੋ ਗਏ ਤਾਂ ਫੇਰ, ਕਿਉਂਕਿ ਸਾਡੀ ਤਿਆਰੀ ਕਰਨੀ ਪੈਣੀ ਸਾਨੂੰ ਇਹੋ ਜੀ ਕਿ ਜਾਂ ਫਿਰ ਆਪ ਨਹੀਂ ਜਾਂ ਗਾਹਕ ਨਹੀਂ। ਜੇ ਅਸੀਂ ਨਾ ਲੜੇ ਅਸੀਂ ਨਹੀਂ ਬਚਣਾ, ਤੇ ਜੇ ਲੜ ਪਏ ਤੇ ਮਰਨਾ ਤਾਂ ਉਵੇਂ ਵੀ ਹੈ। ਹੋ ਸਕਦਾ ਫਿਰ ਸੱਤਾ ਹੀ ਪਲਟ ਹੋ ਜਾਵੇ ਤੇ ਸੱਚੀ ਮੁੱਚੀ ਕਿਸਾਨਾਂ ਮਜ਼ਦੂਰਾਂ ਦਾ ਰਾਜ ਆ ਜਾਵੇ ਤੇ ਉਹਦੇ ਲਈ ਤੁਰਨਾ ਪੈਣਾ ਭਰਾਵੋ। ਆ ਜਿਹੜੇ ਰੱਸੀ ਤੋਂ ਪਰਾਂ ਬੈਠੇ ਹੋ, ਇਹਨਾਂ ਨੂੰ ਵੀ ਤੁਰਨਾ ਪੈਣਾ ਤੇ ਆ ਜਿਹੜੇ ਰੱਸੀ ਤੋਂ ਇੱਧਰ ਬੈਠੇ ਨੇ, ਇਹਨਾਂ ਨੂੰ ਵੀ ਤੁਰਨਾ ਪੈਣਾ। ਤੁਸੀਂ ਇਹ ਜ਼ਿੰਮੇਵਾਰੀ ਲੈ ਲਵੋ ਕਿ ਅਸੀਂ ਪਿੰਡ ਪਿੰਡ, ਗਲੀ ਗਲੀ, ਮਹੱਲੇ ਮਹੱਲੇ ਜਾ ਕੇ ਤਮਾਮ ਉਹਨਾਂ ਲੋਕਾਂ ਨੂੰ, ਚਾਹੇ ਉਹ ਸਿੱਖ ਨੇ, ਬੁੱਧੀਜੀਵੀ ਨੇ, ਦਲਿਤ ਨੇ, ਆਦੀਵਾਸੀ ਨੇ, ਹਿੰਦੂ ਨੇ, ਮੁਸਲਮਾਨ ਨੇ, ਕਾਮਰੇਡ ਨੇ, ਅਸੀਂ ਹਕੂਮਤ ਦੇ ਖਿਲਾਫ ਲੜਨ ਲਈ ਤਿਆਰ ਕਰਾਂਗੇ। ਤੇ ਇਹਨਾਂ ਨੂੰ ਤੁਰਨਾ ਪੈਣਾ ਕਿ ਅਸੀਂ ਪੰਜਾਬ ਤੋਂ ਬਾਹਰ ਨਿਕਲ ਕੇ ਦੇਸ਼ ਦੇ ਹਰ ਉਹ ਖਿੱਤੇ ਦੇ ਲੋਕ ਜਿਹੜੇ ਜਿਹੜੇ ਸਾਮਰਾਜ ਦੇ ਖਿਲਾਫ ਨੇ, ਅਮਰੀਕਨ ਸਾਮਰਾਜ ਦੇ ਖਿਲਾਫ ਨੇ, ਭਾਰਤ ਦੀ ਦਲਾਲ ਹਕੂਮਤ ਦੇ ਖਿਲਾਫ ਨੇ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਇਹੋ ਜਿਹੀ ਲਹਿਰ ਬਣਾਵਾਂਗੇ ਜਿਹੜੀ ਸੱਚੀਏ ਇੱਥੇ ਸਭੇ ਸਾਂਝੀ ਵਾਲ ਸਦਾਇਣ ਕੋਈ ਨਾ ਦੱਸੇ ਬਾਰਾ ਜੀਓ ਵਾਲਾ ਸਮਾਜ ਸਿਰਜੂਗੀ। ਸੋ ਇਹਨਾਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜਿੱਤ ਲੜਦੇ ਲੋਕਾਂ ਦੀ, ਸੰਘਰਸ਼ ਜਿੰਦਾਬਾਦ।